ਤੇ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਇਸ ਸਥਾਨ ਤੇ ਆਏ ਸੀ ਤਾਂ ਉਦੋਂ ਵੀ ਸਤਲੁਜ ਦਰਿਆ ਇੱਥੋਂ ਦੀ ਵਗਦਾ ਸੀ। ਇਹ ਸਤਲੁਜ ਦਰਿਆ ਦੇ ਕੰਢੇ ਤੇ ਹੀ ਗੁਰੂ ਸਾਹਿਬ ਨੇ ਤੇ ਕਾਫੀ ਲੰਬਾ ਸਮਾਂ ਗੁਰੂ ਸਾਹਿਬ ਇਸ ਸਥਾਨ ਤੇ ਜਿਹੜਾ ਉਹ ਰਹੇ ਸੀਗੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਇਸ ਸਮੇਂ ਹੈਗੇ ਹਾਂ ਜੀ ਗੁਰਦੁਆਰਾ ਸ਼੍ਰੀ Bibhor Sahib ਵਿਖੇ। ਜਿਵੇਂ ਆਪਾਂ ਕੱਲ੍ਹ ਦੀ ਵੀਡੀਓ ਦੇ ਵਿੱਚ ਦਿਖਾਇਆ ਸੀਗਾ, ਆਪਾਂ ਕੱਲ੍ਹ ਸ਼ਾਮ ਨੂੰ ਪਹੁੰਚ ਗਏ ਸੀ ਗੁਰਦੁਆਰਾ ਸ਼੍ਰੀ Bibhor Sahib. ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਗੁਰਦੁਆਰਾ ਸ਼੍ਰੀ Bibhor Sahib ਦੇ ਦਰਸ਼ਨ ਕਰਵਾਵਾਂਗੇ ਤੇ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਆਪਾਂ ਦਰਸ਼ਨ ਕਰਦੇ ਹਾਂ ਤੇ ਸਾਰਾ ਇਤਿਹਾਸ ਤੁਹਾਨੂੰ ਗੁਰਦੁਆਰਾ ਸਾਹਿਬ ਦਾ ਦੱਸਦੇ ਹਾਂ। ਇਹ ਸਥਾਨ ਦਸਵੇਂ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਸੰਬੰਧਿਤ ਹੈ ਤੇ ਸ਼ਹਿਰ Nangal ਦੇ ਵਿੱਚ ਇਹ ਗੁਰਦੁਆਰਾ ਸਾਹਿਬ ਪੈ ਜਾਂਦੇ ਨੇ ਤੇ ਸ਼ਹਿਰ Nangal ਤੋਂ ਤਕਰੀਬਨ 3 ਤੋਂ 4 ਕਿਲੋਮੀਟਰ ਦੀ ਦੂਰੀ ਤੇ ਨੇ। ਸਤਲੁਜ ਦਰਿਆ ਦੇ ਕੰਢੇ ਤੇ ਗੁਰਦੁਆਰਾ ਸਾਹਿਬ ਨੇ। ਚੱਲਦੇ ਹਾਂ ਜੀ ਆਪਾਂ ਗੁਰਦੁਆਰਾ ਸ਼੍ਰੀ Bibhor Sahib ਦੇ ਦਰਸ਼ਨ ਕਰਦੇ ਹਾਂ। ਤੇ ਜਿਹੜੇ ਗੁਰਦੁਆਰਾ ਸਾਹਿਬ ਨੇ ਬਿਲਕੁਲ ਸਤਲੁਜ ਦਰਿਆ ਦੇ ਕੰਢੇ ਤੇ ਨੇ। ਆਹ ਸਾਈਡ ਇੱਧਰ ਸਤਲੁਜ ਦਰਿਆ ਵਗਦਾ। ਪਹਿਲਾਂ ਆਪਾਂ ਦਰਬਾਰ ਸਾਹਿਬ ਦੇ ਦਰਸ਼ਨ ਕਰਦੇ ਹਾਂ ਤੇ ਸਾਰਾ ਇਤਿਹਾਸ ਦੱਸਦੇ ਹਾਂ ਤੁਹਾਨੂੰ ਤੇ ਫਿਰ ਪਿੱਛੋਂ ਤੁਹਾਨੂੰ ਦਰਿਆ ਵੀ ਜਿਹੜਾ ਉਹ ਦਿਖਾਵਾਂਗੇ। ਦਸਵੇਂ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਇਹ ਚਰਨ ਛੋਹ ਪ੍ਰਾਪਤ ਜਿਹੜੀ ਉਹ ਧਰਤੀ ਹੈ, ਸਾਰਾ ਇਤਿਹਾਸ ਆਪਾਂ ਤੁਹਾਨੂੰ ਜਿਹੜਾ ਉਹ ਦੱਸਦੇ ਹਾਂ। ਤੇ Nangal ਸ਼ਹਿਰ ਦੇ ਵਿੱਚ ਗੁਰਦੁਆਰਾ ਸ਼੍ਰੀ Bibhor Sahib ਦੇ ਨੇੜੇ ਇੱਕ ਇਤਿਹਾਸਿਕ ਸਥਾਨ ਹੋਰ ਨੇ, ਉਹ ਸਥਾਨ ਦੇ ਵੀ ਆਪਾਂ ਤੁਹਾਨੂੰ ਦਰਸ਼ਨ ਜਿਹੜੇ ਉਹ ਕਰਵਾਵਾਂਗੇ। ਗੁਰਦੁਆਰਾ ਸ਼੍ਰੀ Bibhor Sahib ਪਾਤਸ਼ਾਹੀ ਦਸਵੀਂ ਨਿਆ Nangal, ਤੇ ਗੁਰਦੁਆਰਾ ਸਾਹਿਬ ਨਏ Nangal ਦੇ ਵਿੱਚ ਆਉਂਦੇ ਨੇ। ਤੇ ਇੱਧਰ ਇਸ ਬੋਰਡ ਦੇ ਉੱਪਰ ਸਾਰਾ ਇਤਿਹਾਸ ਗੁਰਦੁਆਰਾ ਸਾਹਿਬ ਦਾ ਜਿਹੜਾ ਉਹ ਦੱਸਿਆ ਹੋਇਆ ਲਿਖ ਕੇ ਹੈ ਨਾ। Gurdwara Bibhor Sahib, ਰਾਜਾ ਰਤਨ ਰਾਏ ਦੀ ਬੇਨਤੀ ਪ੍ਰਵਾਨ ਕਰਕੇ ਇਸ ਸਥਾਨ ਉੱਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਈ ਮਹੀਨੇ ਬਿਰਾਜੇ। ਭਾਦੋਂ ਸੁਦੀ ਅਸ਼ਟਮੀ ਐਤਵਾਰ ਵਾਲੇ ਦਿਨ ਕਲਗੀਧਰ ਪਾਤਸ਼ਾਹ ਜੀ ਨੇ ਸਤਲੁਜ ਦੇ ਕੰਢੇ ਇਸ ਪਵਿੱਤਰ ਸਥਾਨ ਤੇ ਚੌਪਈ ਸਾਹਿਬ ਜੀ ਦਾ ਉਚਾਰਨ ਕੀਤਾ ਸੀ। ਇਹ ਸਾਰਾ ਇਤਿਹਾਸ ਆ। ਇਸ ਸਥਾਨ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਚੌਪਈ ਸਾਹਿਬ ਜਿਹੜਾ ਉਹ ਉਚਾਰਨ ਕੀਤਾ ਸੀਗਾ। ਤੇ ਚੱਲਦੇ ਹਾਂ ਦਰਬਾਰ ਸਾਹਿਬ ਦੇ ਆਪਾਂ ਦਰਸ਼ਨ ਜਿਹੜੇ ਉਹ ਕਰਦੇ ਹਾਂ। ਤੇ ਕਾਫੀ ਲੰਬਾ ਸਮਾਂ ਗੁਰੂ ਸਾਹਿਬ ਇਸ ਸਥਾਨ ਤੇ ਜਿਹੜਾ ਉਹ ਰਹੇ ਸੀਗੇ। ਕਾਫੀ ਲੰਬਾ ਸਮਾਂ ਗੁਰੂ ਸਾਹਿਬ ਇਸ ਸਥਾਨ ਉੱਤੇ ਜਿਹੜੇ ਬਿਰਾਜਮਾਨ ਹੋਏ ਸੀਗੇ। ਚੱਲਦੇ ਹਾਂ ਦਰਬਾਰ ਸਾਹਿਬ ਦੇ ਦਰਸ਼ਨ ਜਿਹੜੇ ਉਹ ਕਰਦੇ ਹਾਂ। ਤੇ ਆਪਾਂ ਨੂੰ Gurdwara Bibhor Sahib ਇੱਕ ਪਰਿਵਾਰ ਮਿਲਿਆ ਹੈ ਨਾ, ਇਹ ਕਹਿੰਦੇ ਵੀ ਅਸੀਂ ਤੁਹਾਡੀਆਂ ਵੀਡੀਓ ਜਿਹੜੀਆਂ ਉਹ ਦੇਖਦੇ ਹਾਂ ਤੇ ਇਹ ਪਟਿਆਲੇ ਤੋਂ ਨੇ ਸਾਰੇ। ਹੋਰ ਚੜ੍ਹਦੀ ਕਲਾ ਜੀ?
ਖਨੌਰੀ ਤੋਂ ਜੀ, ਖਨੌਰੀ ਤੋਂ ਜੀ, ਖਨੌਰੀ ਬਾਰਡਰ ਪੈਂਦਾ ਜਿਹੜਾ ਜੀ।
ਖਨੌਰੀ ਤੋਂ ਜੀ, ਠੀਕ ਹੈ ਜੀ, ਠੀਕ ਹੈ। ਹਾਂਜੀ, ਕਰ ਲਏ ਦਰਸ਼ਨ ਮੇਲੇ ਜੀ?
ਹਾਂਜੀ ਹਾਂਜੀ,
ਠੀਕ ਹੈ ਜੀ, ਠੀਕ ਹੈ। ਇੱਧਰੋਂ ਤੁਸੀਂ ਫਿਰ ਹੋਰ ਵੀ ਪਹਿਲਾਂ ਦਰਸ਼ਨ ਕਰਕੇ ਆਏ ਹੋ?
ਅਸੀਂ ਡੇਰਾ ਸਾਹਿਬ ਤੋਂ ਆਏ ਜੀ, ਬਾਬਾ ਪ੍ਰਭਾਤ ਸਿੰਘ ਤੋਂ ਮੱਥਾ ਟੇਕ।
ਠੀਕ ਹੈ ਜੀ, ਠੀਕ ਹੈ। ਉੱਧਰੋਂ ਮੱਥਾ ਟੇਕ ਕੇ ਆਏ ਹੋ।
ਹਾਂਜੀ,
ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਤੁਹਾਡਾ ਵੀ ਬਹੁਤ।
ਗੁਰਦੁਆਰਾ ਸ਼੍ਰੀ Bibhor Sahib ਦੇ ਆਪਾਂ ਦਰਸ਼ਨ ਕਰ ਲਏ ਤੇ ਗੁਰਦੁਆਰਾ ਸ਼੍ਰੀ Bibhor Sahib ਦੇ ਬਿਲਕੁਲ ਨੇੜੋਂ ਦੀ ਸਤਲੁਜ ਦਰਿਆ ਵਗਦਾ। ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਸਤਲੁਜ ਦਰਿਆ ਦੇ ਕੰਢੇ ਤੇ ਨੇ ਗੁਰਦੁਆਰਾ ਸ਼੍ਰੀ Bibhor Sahib. ਤੇ ਜਦੋਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਇਸ ਸਥਾਨ ਤੇ ਆਏ ਸੀ ਤਾਂ ਉਦੋਂ ਵੀ ਸਤਲੁਜ ਦਰਿਆ ਇੱਥੋਂ ਦੀ ਵਗਦਾ ਸੀ। ਇਹ ਸਤਲੁਜ ਦਰਿਆ ਦੇ ਕੰਢੇ ਤੇ ਹੀ ਗੁਰੂ ਸਾਹਿਬ ਨੇ ਚੌਪਈ ਸਾਹਿਬ ਜਿਹੜਾ ਉਹ ਉਚਾਰਨ ਕੀਤਾ ਸੀ। ਇਹ ਸਾਰਾ ਦਰਿਆ ਸਤਲੁਜ, ਬਹੁਤ ਨੀਲਾ ਨੀਲਾ ਪਾਣੀ ਲੱਗਦਾ, ਬਹੁਤ ਸਾਫ਼ ਪਾਣੀ ਆ ਦਰਿਆ ਸਤਲੁਜ ਦਾ ਇੱਥੋਂ। ਤੇ ਇੱਧਰ ਸਾਹਮਣੇ ਵਾਲੇ ਜਿਹੜੇ ਆ ਪਹਾੜ ਨੇ ਤੇ ਇਹਨਾਂ ਦੇ ਪਿੱਛੇ ਹੈਗੀ ਭਾਖੜਾ ਡੈਮ, ਜਿਹੜਾ ਬੰਨ੍ਹ ਆ ਭਾਖੜਾ ਡੈਮ ਵਾਲਾ। ਤੇ ਇੱਕ ਸਥਾਨ Nangal ਦੇ ਵਿੱਚ ਹੋਰ ਨੇ, ਗੁਰਦੁਆਰਾ ਸ਼੍ਰੀ ਘਾਟ ਸਾਹਿਬ, ਉਹ ਵੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨਾਲ ਸੰਬੰਧਿਤ ਨੇ। ਤੇ ਪਹਿਲਾਂ ਆਪਾਂ ਗੁਰਦੁਆਰਾ ਸ਼੍ਰੀ ਘਾਟ ਸਾਹਿਬ ਦੇ ਦਰਸ਼ਨ ਕਰਦੇ ਹਾਂ। ਗੁਰਦੁਆਰਾ ਸ਼੍ਰੀ ਘਾਟ ਸਾਹਿਬ ਤੋਂ ਬਾਅਦ ਚੋਂ ਫਿਰ ਆਪਾਂ ਜਾਵਾਂਗੇ ਭਾਖੜਾ ਡੈਮ ਵੱਲ। ਤੇ ਚੱਲਦੇ ਹਾਂ, Bibhor Sahib ਦੇ ਆਪਾਂ ਦਰਸ਼ਨ ਕਰ ਲਏ। ਤੇ ਇੱਥੇ ਆਪਾਂ ਰੁਕੇ ਹੋਏ ਸੀਗੇ, ਸਾਹਮਣੇ ਇੱਥੇ ਸਰਾਵਾਂ ਨੇ ਤੇ ਇਹ ਜਿਹੜੀਆਂ ਸਰਾਵਾਂ ਨੇ ਇਹਨਾਂ ਦੇ ਵਿੱਚ ਕਮਰਾ ਜਿਹੜਾ ਉਹ ਮਿਲ ਜਾਂਦਾ ਰਹਿਣ ਵਾਸਤੇ, ਹਨਾ। ਰਿਹਾਇਸ਼ ਦੇ ਪ੍ਰਬੰਧ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਹੈਗੇ ਨੇ। ਤੁਸੀਂ 100 ਰੁਪਏ ਭੇਟਾ ਦੇ ਕੇ ਇੱਕ ਦਿਨ ਵਾਸਤੇ ਇੱਥੇ ਕਮਰਾ ਜਿਹੜਾ ਉਹ ਲੈ ਸਕਦੇ ਹੋ। ਗੁਰਦੁਆਰਾ ਸ਼੍ਰੀ Bibhor Sahib ਤੋਂ ਆਪਾਂ ਚੱਲ ਪਏ ਜੀ ਤੇ ਹੁਣ ਆਪਾਂ ਜਾਵਾਂਗੇ ਦਰਸ਼ਨ ਕਰਨ ਗੁਰਦੁਆਰਾ ਸ਼੍ਰੀ ਘਾਟ ਸਾਹਿਬ। ਗੁਰਦੁਆਰਾ ਸ਼੍ਰੀ Bibhor Sahib ਦੇ ਦਰਸ਼ਨ ਕਰਨ ਤੋਂ ਬਾਅਦ ਚੋਂ ਆਪਾਂ ਪਹੁੰਚ ਗਏ ਜੀ ਗੁਰਦੁਆਰਾ ਘਾਟ ਸਾਹਿਬ ਪਾਤਸ਼ਾਹੀ ਦਸਵੀਂ। ਤੇ ਗੁਰਦੁਆਰਾ ਸ਼੍ਰੀ Bibhor Sahib ਤੋਂ ਗੁਰਦੁਆਰਾ ਸ਼੍ਰੀ ਘਾਟ ਸਾਹਿਬ ਦੀ ਜਿਹੜੀ ਦੂਰੀ ਹੈ ਤਕਰੀਬਨ 5.5 ਕਿਲੋਮੀਟਰ ਹੈ। ਤੇ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਆਪਾਂ ਦਰਸ਼ਨ ਕਰਦੇ ਹਾਂ। ਤੇ ਦਸਵੇਂ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨਾਲ ਇਹ ਸੰਬੰਧਿਤ ਜਿਹੜਾ ਉਹ ਸਥਾਨ ਆ, ਸਾਰਾ ਇਤਿਹਾਸ ਦੱਸਦੇ ਹਾਂ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਦਾ ਅਤੇ ਗੁਰਦੁਆਰਾ ਸਾਹਿਬ ਦੇ ਜਿਹੜੇ ਉਹ ਦਰਸ਼ਨ ਕਰਦੇ ਹਾਂ। ਚੱਲਦੇ ਹਾਂ ਜੀ ਗੁਰਦੁਆਰਾ ਘਾਟ ਸਾਹਿਬ ਦੇ ਆਪਾਂ ਜਿਹੜੇ ਉਹ ਦਰਸ਼ਨ ਕਰਦੇ ਹਾਂ। ਤੇ ਇੱਥੇ ਇਸ ਬੋਰਡ ਤੇ ਗੁਰਦੁਆਰਾ ਸਾਹਿਬ ਦਾ ਜਿਹੜਾ ਸਾਰਾ ਇਤਿਹਾਸ ਉਹ ਲਿਖਿਆ ਹੋਇਆ। ਗੁਰਦੁਆਰਾ ਘਾਟ ਸਾਹਿਬ ਪਾਤਸ਼ਾਹੀ ਦਸਵੀਂ। ਇਹ ਇਤਿਹਾਸਕ ਸਥਾਨ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨਾਲ ਸੰਬੰਧਿਤ ਹੈ। ਇਹ ਗੁਰਦੁਆਰਾ ਸਾਹਿਬ ਸਤਲੁਜ ਦੇ ਖੱਬੇ ਕੰਢੇ ਤੇ ਸਥਿਤ ਹੈ। ਇਸ ਸਥਾਨ ਤੋਂ ਗੁਰੂ ਗੋਬਿੰਦ ਸਿੰਘ ਜੀ ਕਿਸ਼ਤੀ ਰਾਹੀਂ ਸਤਲੁਜ ਦਰਿਆ ਪਾਰ ਕਰਕੇ ਪਿੰਡ ਬਿਭੌਰ, ਜਿੱਥੇ ਇਸ ਸਮੇਂ Gurdwara Bibhor Sahib ਸੁਸ਼ੋਭਿਤ ਹੈ, ਉਸ ਸਥਾਨ ਤੇ ਪੁੱਜੇ ਸਨ। ਇਤਿਹਾਸ ਵਿੱਚ ਆਉਂਦਾ ਹੈ ਕਿ ਜਦੋਂ ਗੁਰੂ ਸਾਹਿਬ ਪਾਉਂਟਾ ਸਾਹਿਬ ਤੋਂ ਅਨੰਦਪੁਰ ਸਾਹਿਬ ਆਏ ਸਨ ਤਾਂ ਨਦੌਣ ਅਤੇ ਹੁਸੈਨੀ ਦੇ ਯੁੱਧ ਕਰਨ ਉਪਰੰਤ 1753 ਬਿਕਰਮੀ 1696 ਈਸਵੀ ਨੂੰ ਇਸ ਸਥਾਨ ਵਿਖੇ ਆਏ। ਉਸ ਸਮੇਂ ਇੱਥੇ ਇੱਕ ਘਾਟ ਸੀ। ਗੁਰੂ ਜੀ ਦੇ ਇੱਥੇ ਆਉਣ ਅਤੇ ਦਰਿਆ ਪਾਰ ਕਰਨ ਦੀ ਸੂਚਨਾ ਮਿਲਣ ਤੇ ਬਹੁਤ ਸਾਰੇ ਮਲਾਹਾਂ ਨੇ ਆਪਣੀਆਂ ਕਿਸ਼ਤੀਆਂ ਸਜਾ ਲਈਆਂ। ਹਰ ਇੱਕ ਮਲਾਹ ਚਾਹੁੰਦਾ ਸੀ ਕਿ ਗੁਰੂ ਜੀ ਉਸ ਦੀ ਕਿਸ਼ਤੀ ਵਿੱਚ ਦਰਿਆ ਪਾਰ ਕਰਨ। ਇਹਨਾਂ ਮਲਾਹਾਂ ਵਿੱਚੋਂ ਇੱਕ ਰੁਕਨਦੀਨ ਸੈਦਾ ਮਲਾਹ ਸੀ, ਜੋ ਗੁਰੂ ਜੀ ਦਾ ਬਹੁਤ ਸ਼ਰਧਾਲੂ ਸੀ, ਪਰੰਤੂ ਬਹੁਤ ਜ਼ਿਆਦਾ ਗਰੀਬ ਹੋਣ ਕਾਰਨ ਆਪਣੀ ਕਿਸ਼ਤੀ ਨਹੀਂ ਸਜਾ ਸਕਿਆ।
ਇਸ ਕਾਰਨ ਬਾਕੀ ਮਲਾਹਾਂ ਨੇ ਉਸ ਦੀ ਕਿਸ਼ਤੀ ਨੂੰ ਇਹ ਕਹਿ ਕੇ ਪਿੱਛੇ ਧੱਕ ਦਿੱਤਾ ਕਿ ਗੁਰੂ ਜੀ ਨੇ ਤੇਰੀ ਪੁਰਾਣੀ ਕਿਸ਼ਤੀ ਵਿੱਚ ਨਹੀਂ ਬਹਿਣਾ। ਜਦੋਂ ਗੁਰੂ ਜੀ ਇੱਥੇ ਪੁੱਜੇ ਤਾਂ ਹਰ ਇੱਕ ਕਿਸ਼ਤੀ ਕੋਲ ਗਏ ਅਤੇ ਪੁੱਛਿਆ ਕਿ ਇਹ ਕਿਸ਼ਤੀ ਕਿਸ ਦੀ ਹੈ, ਕਿ ਇਹ ਕਿਸ਼ਤੀ ਕਿਸ ਦੀ ਹੈ? ਜਿਸ ਜਿਸ ਮਲਾਹ ਦੀ ਕਿਸ਼ਤੀ ਸੀ, ਉਸਨੇ ਕਿਹਾ ਕਿ ਮੇਰੀ ਹੈ। ਅੰਤ ਵਿੱਚ ਗੁਰੂ ਜੀ ਸੈਦੇ ਮਲਾਹ ਕੋਲ ਪੁੱਜੇ ਅਤੇ ਪੁੱਛਿਆ ਕਿ ਇਹ ਕਿਸ਼ਤੀ ਕਿਸ ਦੀ ਹੈ? ਤੇ ਸੈਦੇ ਮਲਾਹ ਨੇ ਨਿਮਰਤਾ ਸਹਿਤ ਜਵਾਬ ਦਿੱਤਾ ਕਿ ਇਹ ਕਿਸ਼ਤੀ ਆਪ ਜੀ ਦੀ ਹੈ। ਉਸ ਦੀ ਨਿਮਰਤਾ ਦੇਖ ਕੇ ਅਤੇ ਉਸ ਦਾ ਜਵਾਬ ਸੁਣ ਕੇ ਗੁਰੂ ਜੀ ਬਹੁਤ ਪ੍ਰਸੰਨ ਹੋਏ ਅਤੇ ਉਸ ਦੀ ਕਿਸ਼ਤੀ ਵਿੱਚ ਦਰਿਆ ਪਾਰ ਕੀਤਾ। ਉਪਰੰਤ ਗੁਰੂ ਜੀ ਨੇ ਸੈਦੇ ਮਲਾਹ ਨੂੰ ਸੋਨੇ ਦੀਆਂ ਮੋਹਰਾਂ ਦੇਣੀਆਂ ਚਾਹੀਆਂ, ਪਰ ਸੈਦੇ ਮਲਾਹ ਨੇ ਲੈਣ ਤੋਂ ਇਨਕਾਰ ਕਰ ਦਿੱਤਾ ਤੇ ਨਿਮਰਤਾ ਸਹਿਤ ਬੇਨਤੀ ਕੀਤੀ ਕਿ ਦਾਤਾ, ਸਾਡੇ ਦੋਹਾਂ ਦਾ ਕਾਰਜ ਇੱਕ ਹੀ ਹੈ। ਮੈਂ ਲੋਕਾਂ ਨੂੰ ਦਰਿਆ ਪਾਰ ਕਰਵਾਉਣ ਵਾਲਾ ਮਲਾਹ ਹਾਂ ਅਤੇ ਆਪ ਇਸ ਭਵਸਾਗਰ ਰੂਪੀ ਜੱਗ ਤੋਂ ਤਾਰਨ ਵਾਲੇ ਮਲਾਹ ਹੋ। ਮੈਂ ਆਪ ਜੀ ਨੂੰ ਦਰਿਆ ਪਾਰ ਕਰਵਾਇਆ ਹੈ, ਮੈਨੂੰ ਭਵਸਾਗਰ ਰੂਪੀ ਜੱਗ ਤੋਂ ਤਾਰ ਦਿਓ। ਉਸ ਦੀ ਨਿਮਰਤਾ ਨੂੰ ਦੇਖ ਕੇ ਗੁਰੂ ਜੀ ਅਤਿ ਪ੍ਰਸੰਨ ਹੋਏ ਅਤੇ ਵਰਦਾਨ ਦਿੱਤਾ ਕਿ ਸੈਦਿਆ, ਤੂੰ ਤਾਂ ਕੀ, ਤੇਰੀਆਂ 21 ਕੁਲਾਂ ਤਰਨਗੀਆਂ। ਗੁਰੂ ਗੋਬਿੰਦ ਸਿੰਘ ਜੀ ਦੀ ਯਾਦ ਦੇ ਵਿੱਚ ਸਤਲੁਜ ਦੇ ਖੱਬੇ ਕੰਢੇ ਤੇ ਗੁਰਦੁਆਰਾ ਘਾਟ ਸਾਹਿਬ ਸੁਸ਼ੋਭਿਤ ਹੈ ਅਤੇ ਸਤਲੁਜ ਦੇ ਸੱਜੇ ਪਾਸੇ ਉੱਚੇ ਸਥਾਨ ਤੇ Gurdwara Bibhor Sahib. ਇਹ ਸਾਰਾ ਇਤਿਹਾਸ ਹੈ ਜੀ ਗੁਰਦੁਆਰਾ ਸਾਹਿਬ ਦਾ। ਤੇ ਆਹ ਇੱਥੇ ਉਸ ਸਮੇਂ ਦਾ ਦ੍ਰਿਸ਼ ਵੀ ਜਿਹੜਾ ਉਹ ਦਿਖਾਇਆ ਹੋਇਆ, ਜਦੋਂ ਗੁਰੂ ਗੋਬਿੰਦ ਸਿੰਘ ਜੀ ਇਸ ਸਥਾਨ ਤੇ ਆਏ ਸੀਗੇ, ਇਸ ਘਾਟ ਤੇ ਆਏ ਸੀਗੇ ਤੇ ਰੁਕਨਦੀਨ ਮਲਾਹ ਦੀ ਬੇੜੀ ਦੇ ਵਿੱਚ ਬੈਠ ਕੇ ਗੁਰੂ ਜੀ ਨੇ ਸਤਲੁਜ ਦਰਿਆ ਜਿਹੜਾ ਉਹ ਪਾਰ ਕੀਤਾ ਸੀ। ਤੇ ਚੱਲਦੇ ਹਾਂ ਆਪਾਂ, ਦਰਸ਼ਨ ਜਿਹੜੇ ਉਹ ਕਰਵਾਉਂਦੇ ਆ ਗੁਰਦੁਆਰਾ ਸਾਹਿਬ ਦੇ। ਜਿਵੇਂ ਸਾਰਾ ਆਪਾਂ ਤੁਹਾਨੂੰ ਇਤਿਹਾਸ ਦੱਸਿਆ ਵੀ ਇਸ ਸਥਾਨ ਤੇ ਪਹਿਲਾਂ ਗੁਰੂ ਸਾਹਿਬ ਆਏ ਸੀਗੇ, ਫਿਰ ਇਸ ਸਥਾਨ ਤੋਂ ਗੁਰੂ ਜੀ Bibhor Sahib ਵਾਲੇ ਸਥਾਨ ਤੇ ਜਿਹੜੇ ਉਹ ਗਏ ਸੀਗੇ। ਤੇ ਇੱਥੇ ਘਾਟ ਵੀ ਜਿਹੜਾ ਹੁਣ ਵੀ ਉਹ ਮੌਜੂਦ ਆ ਨਾ, ਤੇ ਇਹ ਗੁਰਦੁਆਰਾ ਸਾਹਿਬ ਵੀ ਬਿਲਕੁਲ ਦਰਿਆ ਦੇ ਕੰਢੇ ਤੇ ਨੇ। ਤੇ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ।
ਗੁਰ ਰੋਗ ਮਿਟਾਇਆ। ਕਹੁ ਨਾਨਕ ਗੁਰ ਰੋਗ ਮਿਟਾਇਆ। ਟੂਟੇ ਬੰਧਨ ਸਾਧ ਸੰਗ ਪਾਇਆ।
ਦਰਬਾਰ ਸਾਹਿਬ ਦੇ ਆਪਾਂ ਦਰਸ਼ਨ ਕਰ ਲਏ ਤੇ ਦਰਬਾਰ ਸਾਹਿਬ ਦੇ ਪਿਛਲੇ ਵਾਲੇ ਪਾਸੇ ਇੱਥੇ ਅਸਥਾਨ ਬਣਿਆ ਹੋਇਆ ਘਾਟ ਸਾਹਿਬ। ਆਪਾਂ ਚੱਲਦੇ ਹਾਂ, ਦਰਸ਼ਨ ਕਰਦੇ ਹਾਂ। ਤੇ ਇਸੇ ਘਾਟ ਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਮਲਾਹ ਦੀ ਕਿਸ਼ਤੀ ਦੇ ਵਿੱਚ ਬਹਿ ਕੇ, ਬੇੜੀ ਦੇ ਵਿੱਚ ਬਹਿ ਕੇ ਜਿਹੜਾ ਉਹ ਦਰਿਆ ਪਾਰ ਕੀਤਾ ਸੀਗਾ। ਫਿਰ ਇਹ ਸਾਰਾ ਦਰਿਆ ਪਾਰ ਕਰਕੇ ਗੁਰੂ ਸਾਹਿਬ Bibhor Sahib ਵਾਲੇ ਸਥਾਨ ਤੇ ਗਏ ਸੀਗੇ। ਤੇ ਜਿਵੇਂ ਆਪਾਂ ਸਾਰਾ ਇਤਿਹਾਸ ਤੁਹਾਨੂੰ ਦੱਸਿਆ ਸੀਗਾ ਵੀ ਬੇੜੀ ਦੇ ਵਿੱਚ ਬਹਿ ਕੇ ਗੁਰੂ ਸਾਹਿਬ ਨੇ ਜਿਹੜਾ ਦਰਿਆ ਉਹ ਪਾਰ ਕੀਤਾ ਸੀਗਾ। ਤੇ ਬਿਲਕੁਲ ਦਰਿਆ ਦਾ ਕੰਢੇ ਤੇ ਇਹ ਸਾਰਾ ਘਾਟ ਜਿਹੜਾ ਉਹ ਬਣਿਆ ਹੋਇਆ, ਇਸੇ ਕਰਕੇ ਇਹ ਸਥਾਨ ਦਾ ਜਿਹੜਾ ਉਹ ਨਾਮ ਘਾਟ ਸਾਹਿਬ ਜਿਹੜਾ ਉਹ ਪੈ ਗਿਆ ਹਨਾ, ਗੁਰਦੁਆਰਾ ਘਾਟ ਸਾਹਿਬ। ਆਪਾਂ ਘਾਟ ਦੇ ਬਿਲਕੁਲ ਨੇੜੇ ਪਹੁੰਚ ਗਏ ਜੀ। ਇਹ ਤੁਸੀਂ ਸਾਰਾ ਜਿਹੜਾ ਦੇਖ ਰਹੇ ਹੋ ਇਹ ਸਤਲੁਜ ਦਰਿਆ, ਤੇ ਸਤਲੁਜ ਦਰਿਆ ਦੇ ਕੰਢੇ ਤੇ ਜਿਹੜੇ ਗੁਰਦੁਆਰਾ ਸਾਹਿਬ ਬਣੇ ਹੋਏ ਨੇ। ਜਿਵੇਂ ਆਪਾਂ ਤੁਹਾਨੂੰ ਦੱਸਿਆ ਸੀਗਾ ਵੀ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਜਿਹੜਾ ਸਤਲੁਜ ਦਰਿਆ ਸੀਗਾ ਮਲਾਹ ਦੀ ਬੇੜੀ ਦੇ ਵਿੱਚ ਬਹਿ ਕੇ ਉਹ ਪਾਰ ਕੀਤਾ ਸੀਗਾ। ਫਿਰ ਇਹ ਸਥਾਨ ਤੋਂ ਗੁਰੂ ਸਾਹਿਬ Bibhor Sahib ਵਾਲੇ ਸਥਾਨ ਤੇ ਗਏ ਸੀਗੇ ਬੇੜੀ ਦੇ ਵਿੱਚ ਬੈਠ ਕੇ, ਤੇ ਫਿਰ ਉੱਥੇ ਗੁਰੂ ਸਾਹਿਬ ਨੇ ਜਿਹੜਾ ਚੌਪਈ ਸਾਹਿਬ ਉਹ ਉਚਾਰਨ ਕੀਤਾ ਸੀਗਾ। ਦਰਿਆ ਸਤਲੁਜ ਤੇ ਪਹਾੜਾਂ ਦੀ ਗੋਦ ਦੇ ਵਿੱਚ ਵਸਿਆ ਹੋਇਆ ਸਾਰਾ ਇਹ ਸ਼ਹਿਰ Nangal ਹਨਾ, ਤੇ ਆਹ ਸਾਰੇ ਆਲੇ ਦੁਆਲੇ ਪਹਾੜ ਨੇ, ਸ਼ਿਵਾਲਿਕ ਦੀਆਂ ਜਿਹੜੀਆਂ ਉਹ ਪਹਾੜੀਆਂ ਨੇ। ਤੇ ਇਧਰੋਂ ਉੱਪਰੋਂ ਆਏ ਆਪਾਂ, ਕਾਫੀ ਨੀਵਾਂ ਉਤਰ ਕੇ ਆਉਣਾ ਪੈਂਦਾ। ਦਰਬਾਰ ਸਾਹਿਬ ਦੇ ਪਿਛਲੇ ਵਾਲੇ ਪਾਸੇ ਇਹ ਸਥਾਨ ਆ ਜਿਹੜਾ ਘਾਟ ਸਾਹਿਬ ਬਣਿਆ ਹੋਇਆ। ਤੇ ਇੱਥੇ ਨਾ ਸਤਲੁਜ ਦਰਿਆ ਦਾ ਪਾਣੀ ਬਹੁਤ ਸਾਫ਼ ਆ ਤੇ ਨੀਲਾ ਨੀਲਾ ਪਾਣੀ ਜਿਹੜਾ ਉਹ ਲੱਗਦਾ। ਤੇ ਇਹ ਦਰਿਆ ਤੁਸੀਂ ਦੇਖ ਲਓ ਵੀ ਸਾਰਾ ਜਿੱਥੇ ਡੈਮ ਆ, ਭਾਖੜਾ ਡੈਮ ਆ, ਉੱਥੇ ਤੱਕ ਸਾਰਾ ਫੈਲਿਆ ਹੋਇਆ। ਗੋਬਿੰਦ ਸਾਗਰ ਝੀਲ ਹਨਾ, ਬਹੁਤ ਦੂਰ ਤੱਕ ਜਿਹੜਾ ਇਹ ਗੋਬਿੰਦ ਸਾਗਰ ਝੀਲ ਜਿਹੜੀ ਫੈਲੀ ਹੋਈ ਹੈ। ਇੱਧਰ ਤੁਸੀਂ ਜਿਹੜਾ ਇਹ ਸਾਰਾ ਪਿੱਛੇ ਦੇਖ ਰਹੇ ਹੋ ਸਤਲੁਜ ਦਰਿਆ, ਤੇ ਇਸੇ ਦਰਿਆ ਦੇ ਵਿੱਚ ਸ਼ਹਿਰ Nangal ਦੇ ਵਿੱਚ ਜਿਹੜੇ ਰਾੜੇ ਵਾਲੇ ਸੰਤ ਸੀਗੇ, ਸੰਤ ਈਸਰ ਸਿੰਘ ਜੀ ਅਤੇ ਹੰਸਾਲੀ ਵਾਲੇ ਸੰਤ ਬਾਬਾ ਅਜੀਤ ਸਿੰਘ ਜੀ, ਤੇ ਉਹਨਾਂ ਨੂੰ ਇੱਥੇ ਜਿਹੜਾ ਉਹ ਜਲ ਪ੍ਰਵਾਹ ਕੀਤਾ ਗਿਆ ਸੀ ਇਸੇ ਦਰਿਆ ਦੇ ਵਿੱਚ।
ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਇਤਿਹਾਸਿਕ ਸਥਾਨਾਂ ਦੇ ਦਰਸ਼ਨ ਕਰਵਾਏ, ਗੁਰਦੁਆਰਾ ਸ਼੍ਰੀ Bibhor Sahib ਅਤੇ ਗੁਰਦੁਆਰਾ ਸ਼੍ਰੀ ਘਾਟ ਸਾਹਿਬ। ਸੋ ਅੱਜ ਦੀ ਵੀਡੀਓ ਨੂੰ ਆਪਾਂ ਇੱਥੇ ਐਂਡ ਕਰਦੇ ਹਾਂ ਤੇ ਇਹ ਆਪਣਾ ਜਿਹੜਾ ਸਫ਼ਰ ਐਵੇਂ ਜਿਹੜਾ ਉਹ ਚੱਲਦਾ ਰਹੂ। ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਆਪਾਂ ਤੁਹਾਨੂੰ ਹੋਰ Nangal ਦੇ ਨੇੜੇ ਤੇੜੇ ਦੀਆਂ ਜਿਹੜੀਆਂ ਘੁੰਮਣ ਵਾਲੀਆਂ ਥਾਵਾਂ ਨੇ ਉਹ ਸਾਰੀਆਂ ਦਿਖਾਵਾਂਗੇ। ਸੋ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।